ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਤੁਸੀਂ ਜੁੜੇ ਹੋ ਜੀ doctor Harshinder Kaur Patiala YouTube ਦੇ ਨਾਲ ਤੇ ਮੈਂ ਹਾਂ ਜੀ doctor Harshinder Kaur, child specialist, ਤੇ ਮੇਰੇ ਨਾਲ ਨੇ ਮੇਰੇ ਹਮਸਫਰ
doctor Gurpal Singh, medical specialist.
ਲਓ ਜੀ, ਆਪਾਂ ਇੱਕ ਕਹਾਵਤ ਸੁਣੀ ਹੋਏਗੀ, ਇਹ ਤਾਂ ਮੇਰੇ ਖੱਬੇ ਹੱਥ ਦਾ ਕੰਮ ਹੈ। ਸੋ ਅਸੀਂ ਇਹਨੂੰ ਇੰਨਾ ਕੁ ਸੌਖਾ ਗਿਣ ਲਿਆ ਜੀ ਕਿ ਖੱਬੇ ਹੱਥ ਨਾਲ ਕਰਨਾ, ਯਾਨੀ ਅਸੀਂ ਇੱਕ ਦੂਜੇ ਨੂੰ ਯਾਨੀ ਸਮਝਾ ਦਿੰਨੇ ਆ ਵੀ ਇਹ ਤਾਂ ਪਰਵਾਹ ਹੀ ਨਾ ਕਰ, ਇਹ ਤਾਂ ਸਾਡਾ ਇਦਾਂ ਹੀ ਹੈ। ਪਰ ਮੈਂ ਅੱਜ ਜਿਹੜੀ ਖੋਜ ਪੜ੍ਹੀ, ਉਹ ਤਾਂ ਗੁਰਪਾਲ ਜੀ ਨੇ ਮੈਨੂੰ ਤਾਂ ਉਹਨੇ ਹੈਰਾਨ ਹੀ ਕਰ ਦਿੱਤਾ ਵੀ ਇੰਨੀ ਮਹੀਨ ਕਾਰੀਗਰੀ ਕੁਦਰਤ ਨੇ ਕੀਤੀ ਹੈ ਕਿ ਖੱਬੇ ਤੇ ਸੱਜੇ ਹੱਥ ਦਾ ਵਰਤਣਾ ਕਿਵੇਂ ਮਾਂ ਦੇ ਢਿੱਡ ਅੰਦਰੋਂ ਸ਼ੁਰੂ ਹੋ ਜਾਂਦਾ, ਕਿਵੇਂ ਉਹ ਯਾਨੀ ਸਿਸਟਮ ਸੈੱਟ ਕੀਤਾ ਹੁੰਦਾ। ਕੁਝ ਜੀਨ ਆਧਾਰਿਤ ਵੀ ਹੁੰਦੇ ਨੇ, ਪਰ ਉਹਨਾਂ ਵਿੱਚ ਬਾਕੀਆਂ ਨਾਲੋਂ ਕੀ ਕਮਾਲ ਦਾ ਵੱਖ ਹੁੰਦਾ ਜੇ। ਤੇ ਪਰ ਫਿਰ ਉਹਦੇ ਨਾਲੋਂ ਨਾਲ ਕੁਝ ਅਜਿਹੇ ਰੋਗ ਵੀ ਹੁੰਦੇ ਨੇ ਜਿਹੜੇ ਖੱਬੇ ਖਬਚੂਆਂ ਦੇ ਵਿੱਚ ਵੱਧ ਦੇਖੇ ਗਏ, ਪਰ ਆਮ ਤੌਰ ਤੇ ਖਬਚੂ ਪਹੁੰਚਦੇ ਸਿਰੇ ਤੇ ਨੇ।
ਹੂੰ
ਜੇ ਥੋੜਿਆਂ ਜਿਹਿਆਂ ਦੇ ਨਾਂ ਲੈ ਦੋ ਜੀ।
ਹਾਂ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਅਮਰੀਕਾ ਦੇ ਮਸ਼ਹੂਰ ਜਿਹੜੇ ਰਾਸ਼ਟਰਪਤੀ ਨੇ ਉਹਨਾਂ ਦੇ ਉਹਨਾਂ ਵਿੱਚ Ronald Reagan, George Bush, Bill Clinton ਤੇ ਬੈਰਕ ਓਬਾਮਾ, ਇਹ ਚਾਰ ਤਾਂ ਵੱਡੀਆਂ ਮਸ਼ਹੂਰ ਹਸਤੀਆਂ ਨੇ ਜਿਹੜੀਆਂ ਖਬਚੂ ਸੀ। ਤੇ ਇਹਨਾਂ ਤੋਂ ਸਿਵਾਏ ਹਰਸ਼ਿੰਦਰ ਜੀ, ਬਿਲ ਗੇਟਸ ਜਿਹੜੇ ਦੁਨੀਆ ਦੇ ਨੰਬਰ ਇੱਕ ਆਉਂਦੇ ਨੇ ਅਮੀਰਾਂ ਚੋਂ, ਓਪਰਾ ਵਿਨਫਰੇ ਜਿਹੜੇ ਟਾਕ ਸ਼ੋ ਹੋਸਟ ਨੇ, ਉਹਨਾਂ ਨੂੰ ਫੋਲੋ ਕਰ ਕਰਕੇ ਪਤਾ ਨਹੀਂ ਕਿੰਨੇ ਟਾਕ ਸ਼ੋ ਕਰਨੇ ਆ ਗਏ ਲੋਕਾਂ ਨੂੰ, ਟੌਮ ਕਰੂਜ਼ ਮਸ਼ਹੂਰ ਹਾਲੀਵੁੱਡ ਐਕਟਰ, ਪ੍ਰਿੰਸ ਚਾਰਲਸ, ਤੇ ਹੁਣ ਤਾਂ ਪ੍ਰਿੰਸ ਦੀ ਬਜਾਏ ਉਹਨਾਂ ਨੂੰ ਕਿੰਗ ਚਾਰਲਸ ਕਹੀਏ ਜ਼ਿਆਦਾ ਬੈਟਰ ਹੈ, ਤੇ Prince William, Lady Gaga ਜਿਹੜੇ ਕਿ ਬਹੁਤ ਮਸ਼ਹੂਰ ਪੌਪ ਸਟਾਰ ਨੇ,
ਤੇ Prince William, ਮੈਂ ਵੀ ਦੱਸਦੇ ਜੀ ਓਬਾਮਾ ਬਿਨ ਲਾਦੇਨ ਉਹ ਵੀ ਖਬਚੂ ਸੀ, ਫਿਰ ਆਪਾਂ ਨਿਰੇ ਹੀ ਉਧਰ ਨਾ ਚੱਲੀਏ।
ਤੋਂ ਮਸ਼ਹੂਰ ਸਾਇੰਟਿਸਟ ਨਿਊਟਨ, ਆਇਨਸਟੀਨ ਜਿਨ੍ਹਾਂ ਨੇ E is equal to M C square the formula ਦਿੱਤਾ, ਆਇਨਸਟੀਨ, ਨੀਲ ਆਰਮਸਟਰੋਂਗ ਪਹਿਲਾ ਬੰਦਾ, ਤੇ ਲਿਓਨਾਰਡੋ ਦਾ ਵਿੰਚੀ ਜਿਹੜੀ ਜਿਹਦੀ ਪੇਂਟਿੰਗਾਂ ਬਹੁਤ ਮਸ਼ਹੂਰ ਨੇ, ਤੇ ਇਸ ਤੋਂ ਸਿਵਾਏ ਉਹਨੇ ਐਰੋਪਲੇਨ ਦੇ ਤੇ ਪਤਾ ਨਹੀਂ ਕੀ ਕੁਝ ਡਿਜ਼ਾਈਨ ਕੀਤਾ ਸੀ, ਤੇ ਮਸ਼ਹੂਰ ਯੂਨਾਨੀ ਫਿਲਾਸਫਰ ਐਰਿਸਟੋਟਲ ਜਿਨ੍ਹਾਂ ਨੂੰ ਅਸੀਂ ਅਰਸਤੂ ਦੇ ਨਾਮ ਨਾਲ ਪੰਜਾਬੀ ਚ ਕਹਿੰਦੇ ਆ,
ਤੇ ਪਰ ਬਾਕੀ ਚੰਨ ਤੇ ਪਹੁੰਚਣ ਵਾਲਾ ਨੀਲ ਆਰਮਸਟਰੋਂਗ। ਲਓ ਜੀ, ਭੁੱਲਦੇ ਕਿਉਂ, ਤਹਿਲਕਾ ਮਚਾਉਂਦੀ ਜਿਹੜੀ ਹਾਲੀਵੁੱਡ ਦੀ ਵਿਚਲੀ ਐਂਜਲੀਨਾ ਜੋਲੀ।
ਐਂਜਲੀਨਾ ਜੋਲੀ,
ਸੋ ਜੀ ਇੰਨੇ ਮਸ਼ਹੂਰ ਲੋਕ ਨੇ ਜੀ ਜਿਹੜੇ ਅਸੀਂ ਅਖੀਰ ਚ ਦੱਸਦੇ ਹਾਂ ਜੀ, ਭਾਰਤੀ ਵੀ ਬੜੇ ਤਗੜੇ ਤਗੜੇ ਨੇ ਖਬਚੂ,
ਅਮਿਤਾਭ ਬੱਚਨ ਦਾ ਸਭ ਨੂੰ ਪਤਾ ਜਿਹੜੇ ਖਬਚੂ ਨੇ,
ਸਚਿਨ, ਯਾਨੀ ਬਹੁਤ ਨੇ। ਚਲੋ ਜੀ ਆਪਾਂ ਗੱਲ ਕਰਦੇ ਹਾਂ, ਪਰ ਤੁਸੀਂ ਹੈਰਾਨ ਹੋਵੋਗੇ ਗੁਰਪਾਲ ਜੀ ਕਿ ਪੱਛਮੀ ਸਭਿਅਤਾ ਵਿਚਲੇ ਲਗਭਗ ਦਸ ਫੀਸਦ ਲੋਕ ਨੇ ਜਿਹੜੇ ਖਬਚੂ ਨੇ।
ਹੂੰ
ਅਸੀਂ ਮੰਨਦੇ ਤਾਂ ਹਾਂ ਜੀ ਉਹ ਸਾਡੇ ਤੋਂ ਅਗਾਂਹ ਵਧੂ ਨੇ, ਪਰ ਮੈਂ ਇਹ ਦੱਸ ਦਿਆਂ ਜੀ ਕਿ ਇਹ ਖੋਜ ਹੋਈ ਤਾਂ ਹੈ ਕਿ ਉਹਨਾਂ ਦੇ ਸਕੂਲਾਂ ਵਿੱਚ ਇਹ ਜ਼ਿਕਰ ਮਿਲਿਆ ਕਿ ਉਹ ਜਬਰੀ ਕਹਿੰਦੇ ਹੁੰਦੇ ਸਨ ਕਿ ਨਹੀਂ ਜੀ, ਤੁਸੀਂ ਆਹ ਖੱਬੇ ਹੱਥ ਨਾਲ ਨਹੀਂ ਲਿਖਣਾ, ਤੁਹਾਡਾ ਦਿਮਾਗ ਦਾ ਵਿਕਾਸ ਨਹੀਂ ਹੋਣਾ।
ਸੱਜੇ ਨਾਲ ਲਿਖੋ,
ਸੋ ਫੋਰਸ ਕੀਤਾ ਗਿਆ ਸੀ, ਜਿਸ ਕਾਰਨ ਇਹ ਫਿਰ ਖੋਜ ਹੋਈ ਵੀ ਭਾਈ ਉਹਨਾਂ ਨੂੰ ਫੋਰਸ ਨਾ ਕਰੋ।
ਕਿਉਂਕਿ ਦੁਨੀਆ ਦੀ ਨੱਬੇ ਪ੍ਰਤੀਸ਼ਤ ਜਿਹੜੀ ਆਬਾਦੀ ਹੈ ਉਹ ਸੱਜੇ ਹੱਥ ਨਾਲ ਲਿਖਦੀ ਹੈ ਤੇ ਜਿਵੇਂ ਸੱਜੇ ਹੱਥ ਨਾਲ ਕੰਮ ਕਰਦੀ ਹੈ। ਤੇ ਨਿਊਰੋ ਸਾਇੰਸ ਕਹਿੰਦੀ ਹੈ ਜੀ ਕਿ ਜਿਹੜੇ ਸੱਜੇ ਨਾਲ ਕੰਮ ਕਰਦੇ ਨੇ ਨਾ, ਉਹਨਾਂ ਦਾ ਖੱਬੇ ਪਾਸੇ ਦਾ ਦਿਮਾਗ ਜਿਹੜਾ ਹੈ ਉਹ ਵੱਧ ਡਿਵੈਲਪ ਹੁੰਦਾ, ਤਾਂ ਹੀ ਸੱਜੇ ਦਾ ਕੰਟਰੋਲ ਵੱਧ ਹੁੰਦਾ।
ਬੰਦ, ਬਿਲਕੁਲ। ਹਾਂ ਗੁਰਪਾਲ ਜੀ, ਜਿਹੜੇ ਪੱਥਰ ਯੁੱਗ ਸਮੇਂ 'ਚ ਵੀ ਮਿਲੇ ਸਨ ਨਾ ਹਥਿਆਰ ਜਿਹੜੇ ਉਦੋਂ ਦੇ ਵਰਤੇ ਜਾਂਦੇ ਸਨ, ਉਹਨਾਂ 'ਚ ਵੀ ਦੇਖਿਆ ਗਿਆ ਕਿ ਜ਼ਿਆਦਾ ਸੱਜਾ ਹੱਥ ਹੀ ਵਰਤਿਆ ਜਾਂਦਾ ਸੀ।
ਹੂੰ
ਪਰ ਉਦੋਂ ਵੀ ਜਦੋਂ ਕੋਈ ਕੁਦਰਤੀ ਆਫਤ ਆਂਦੀ ਸੀ ਨਾ, ਤਾਂ ਉਦੋਂ ਕਹਿੰਦੇ ਸੀ ਜੇ ਕੋਈ ਉਸ ਸਾਡੇ ਉਸ ਜਾਤੀ ਦੇ ਵਿੱਚ ਕੋਈ ਜਾਂ ਪ੍ਰਜਾਤੀ 'ਚ ਜੇ ਕੋਈ ਖਬਚੂ ਹੈ ਤਾਂ ਸਾਰੇ ਦਾ ਸਾਰਾ ਇਸੇ ਕਰਕੇ। ਤੁਸੀਂ ਹੈਰਾਨ ਹੋਗੇ ਜੀ ਕਿ ਕਈ ਤਾਂ ਜਿਹੜੀਆਂ ਔਰਤਾਂ ਨੂੰ ਵੀ ਇਹ ਭੂਤੀਆ ਪ੍ਰਵਿਰਤੀ ਵਾਲੀਆਂ ਨੇ, ਜਿਹੜੀਆਂ ਖਬਚੂ ਹੁੰਦੀਆਂ ਸੀ, ਬੜੀ ਦਰਿੰਦਗੀ ਨਾਲ ਮਾਰਿਆ ਜਾਂਦਾ ਸੀ ਉਹਨਾਂ ਨੂੰ, ਕਦੇ ਹੱਥ ਪੈਰ ਬੰਨ੍ਹ ਕੇ ਖੂਹ 'ਚ ਸੁੱਟ ਦਿੱਤਾ।
ਹੂੰ ਵੈਸੇ ਕਹਿ ਦਈਏ ਵੀ ਇਹ ਸਾਡੇ ਦੇਸ਼ 'ਚ ਹੀ ਹੈ, ਪਰ ਤੁਸੀਂ ਤਾਂ ਸਵਿਟਜ਼ਰਲੈਂਡ ਜਦੋਂ ਗਏ ਸੀ ਉਦੋਂ ਦੇਖਿਆ ਸੀ ਵੀ ਡਾਇਨ ਕਹਿ ਕੇ ਉਹਨਾਂ ਨੂੰ ਮਾਰ ਦੇਣਾ, ਸਾੜ ਦੇਣਾ, ਬੰਨ੍ਹ ਕੇ ਪੱਥਰ ਨਾਲ ਬੰਨ੍ਹ ਕੇ ਪਾਣੀ 'ਚ ਸੁੱਟ ਦੇਣਾ, ਇਹ ਉੱਥੇ ਸਭ ਕੁਝ ਚੱਲਦਾ ਰਿਹਾ।
ਬਿਲਕੁਲ
ਤੇ ਮੇਰਾ ਖਿਆਲ ਹੈ ਤੁਸੀਂ ਦੱਸ ਰਹੇ ਸੀ ਕਿ ਉੱਨੀ ਕੇ ਵੀਹਵੀਂ ਸੈਂਚੁਰੀ ਵਿੱਚ ਵੀ।
ਬਿਲਕੁਲ, ਉਹਨਾਂ ਦੇ ਇਹ ਹੁੰਦਾ ਰਿਹਾ। ਖੈਰ ਹੁਣ ਤਾਂ ਜੀ ਕਮਾਲ ਇਹ ਦੇਖੋ ਵੀ ਇੰਨੀ ਅਵੇਅਰਨੈਸ ਹੋ ਚੁੱਕੀ ਹੈ ਵੀ ਤੇਰਾਂ ਅਗਸਤ ਨੂੰ ਵਿਸ਼ਵ ਖਬਚੂ ਦਿਵਸ ਹੀ ਮਨਾ ਲੈਂਦੇ ਨੇ। ਲਓ ਜੀ, ਉਹ ਲੈਫਟ ਹੈਂਡਡ ਡੇ ਹੈ। ਪਰ ਦੇਖੋ ਜੀ, ਹੁੰਦਾ ਇਸ ਤਰ੍ਹਾਂ ਕਿ ਜਿਹੜਾ ਡੀਐਨਏ ਦੇ ਵਿੱਚ ਇਹਨਾਂ ਖਬਚੂ ਲੋਕਾਂ ਦੇ ਡੀਐਨਏ ਵਿੱਚ ਹੀ ਇੱਕ ਵੱਖ ਫਰਕ ਲੱਭਿਆ ਜੇ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਨੌ ਹਜ਼ਾਰ ਇੰਗਲੈਂਡ ਦੇ ਲੋਕਾਂ ਦੇ ਸਕੈਨ ਕੀਤੇ।
ਅੱਛਾ ਜੀ।
ਸੋ ਉਹਨਾਂ ਨੇ ਦੇਖਿਆ ਕਿ ਜਿਹੜੇ ਖਬਚੂ ਲੋਕਾਂ ਦੇ ਸੀ ਉਹਨਾਂ ਦੇ ਜ਼ਬਾਨ ਨਾਲ ਆਧਾਰਿਤ ਜਿਹੜਾ ਹਿੱਸਾ ਸੀ ਨਾ, ਉਹ ਵੱਧ ਕੰਮ ਕਰ ਰਿਹਾ ਸੀ।
ਹੂੰ
ਸੋ ਬੜੀ ਕਮਾਲ ਦੀ ਉਹਨਾਂ ਨੂੰ ਖੋਜ ਲੱਭੀ ਵੀ ਇਹ ਖਬਚੂ, ਇਹਦਾ ਮਤਲਬ ਇਹ ਕਿ ਕੁਝ ਵੱਖ ਕਰਦੇ ਹੋਣਗੇ। ਸੋ ਉਹਨਾਂ ਨੇ ਜੀ ਜਦੋਂ ਫੋਲੋ ਅਪ ਕਰਕੇ ਦੇਖਿਆ, ਇਹ ਦੇਖਿਆ ਕਿ ਉਹ ਬੋਲ ਚਾਲ ਵਿੱਚ ਜਾਂ ਦੂਜਿਆਂ ਨੂੰ ਕੀਲ ਲੈਣ ਦੀ ਸਮਰੱਥਾ ਇਹਨਾਂ ਵਿੱਚ ਵੱਧ ਹੁੰਦੀ ਜੇ। ਹੁਣ ਸਮਝ ਲਓ ਵੀ ਕਿੱਥੇ ਕਿੱਥੇ ਪਹੁੰਚੇ ਜੇ।
ਬਿਲਕੁਲ। ਸੋ ਦਿਖਦਾ ਹੀ ਹੈ, ਜਿਵੇਂ ਅਸੀਂ ਗੱਲ ਕੀਤੀ ਉਹ ਜਿਹੜੇ ਰਾਸ਼ਟਰਪਤੀ ਨੇ ਅਮਰੀਕਾ ਦੇ ਤੇ ਸਾਡੇ ਅਮਿਤਾਭ ਬੱਚਨ ਤੇ ਉਹਨਾਂ ਦਾ ਬੇਟਾ, ਇਹ ਸਭ ਬੰਦੇ ਉਹ ਨੇ ਜਿਨ੍ਹਾਂ ਦਾ ਆਰਟਿਸਟਿਕ ਬੈਂਡ ਹੁੰਦਾ ਹੈ। ਤੇ ਜਿਵੇਂ ਤੁਸੀਂ ਗੱਲ ਕੀਤੀ ਕਿ ਜ਼ਬਾਨ ਦਾ ਜਿਹੜਾ ਕੰਟਰੋਲ ਹੈ ਉਹਦੇ ਨਾਲ ਦੁਨੀਆ ਨੂੰ, ਦੂਜੇ ਲੋਕਾਂ ਨੂੰ ਕੀਲ ਸਕਦੇ ਨੇ ਲੋਕ।
ਬਿਲਕੁਲ ਜੀ ਬਿਲਕੁਲ। ਫਿਰ ਤੁਸੀਂ ਇਹ ਦੇਖੋ ਕਿ ਜੰਮਣ ਤੋਂ ਬਾਅਦ ਨਾਰਮਲ ਕੀ ਹੁੰਦਾ ਜੇ ਕਿ ਬੱਚਾ ਦੋਵੇਂ ਹੱਥ ਬਰਾਬਰ ਹੀ ਵਰਤਦਾ ਜੇ।
ਹੂੰ ਬਿਲਕੁਲ।
ਸੋ ਉਹਦੇ ਵਿੱਚ ਉਹਦੀ ਜਿਹੜੀ ਅਸੀਂ ਗਿਣਦੇ ਹਾਂ ਕਿ ਲਗਭਗ ਸਾਲ ਡੇਢ ਸਾਲ ਤੇ ਜਾ ਕੇ ਪਤਾ ਲੱਗਣ ਲੱਗ ਜਾਂਦਾ ਕਿ ਬੱਚਾ ਸੱਜਾ ਹੱਥ ਵੱਧ ਵਰਤਣ ਲੱਗ ਜਾਂਦਾ। ਫਿਰ ਵੀ ਕਈ ਬੱਚੇ ਹੁੰਦੇ ਨੇ ਜੀ ਜਿਹੜੇ ਦੋ ਤਿੰਨ ਸਾਲ ਤੱਕ ਵੀ ਅਜੇ ਪੂਰੀ ਆਪਣੀ handedness ਨਹੀਂ ਦੱਸਦੇ ਵੀ ਮੈਂ ਕਿਹੜੇ ਪਾਸੇ ਨੂੰ ਵਰਤਣਾ। ਹੁਣ ਖੋਜੀਆਂ ਨੇ ਤੇ ਇਹ ਵੀ ਦੱਸਤਾ ਜੀ ਕਿ ਜਿਹੜੇ ਦੋਵੇਂ ਹੱਥ ਵਰਤਣ, ਉਹਨਾਂ ਵਿੱਚ ਬਹੁਤੀ ਵਾਰ ਵੇਖਣ ਵਿੱਚ ਆਇਆ ਕਿ ਉਹਨਾਂ ਨੂੰ ਡਿਸਲੈਕਸੀਆ ਰੋਗ ਵੱਧ ਹੁੰਦਾ ਤੇ ਕਈ ਵਾਰ ਤਾਂ ਔਟਿਜ਼ਮ ਤੱਕ ਉਹਨਾਂ ਬੱਚਿਆਂ ਵਿੱਚ ਵੱਧ ਦੇਖਿਆ ਗਿਆ ਜਿਹੜੇ ਜਿਹਨੇ ਦੋਨੋਂ ਹੱਥ ਵਰਤੀ ਜਾ ਰਹੇ ਸਨ।
ਇਹਨਾਂ ਨੂੰ ਜੀ ਐਂਬੀਡੈਕਸਟਰਸ ਕਿਹਾ ਜਾਂਦਾ, ਜਿਹੜੇ ਦੋਨੋਂ ਹੱਥ ਬਰਾਬਰ ਵਰਤ ਸਕਦੇ ਨੇ। ਉਹ ਤੁਹਾਨੂੰ ਯਾਦ ਹੋਣਾ ਜਿਹੜੀ ਥ੍ਰੀ ਇਡੀਅਟਸ ਫਿਲਮ ਵਿੱਚ ਸੀ, ਉਹ ਜਿਹੜੇ ਪ੍ਰੋਫੈਸਰ ਸੀ ਉਹ ਦੋਨੋਂ ਹੱਥਾਂ ਨਾਲ ਲਿਖ ਸਕਦੇ ਸੀ। ਉਹ ਵੈਸੇ ਐਕਸਟ੍ਰੀਮ ਦਿਖਾਇਆ ਸੀ, ਬਟ ਐਸੇ ਲੋਕਾਂ ਨੂੰ ਐਂਬੀਡੈਕਸਟਰਸ ਕਿਹਾ ਜਾਂਦਾ ਜੀ।
ਜੀ ਹੁਣ ਇਹਨਾਂ ਦੇ ਦੇਖਣ ਚ ਕੀ ਆਇਆ ਕਿ ਜਦੋਂ ਇਹਨਾਂ ਦਾ ਯਾਨੀ ਦਿਮਾਗ ਦਾ ਜਦੋਂ ਇਹ ਲਿਖਦੇ ਨੇ ਉਦੋਂ ਇਹਨਾਂ ਦੇ ਜਿਵੇਂ ਆਪਾਂ ਸਾਰਿਆਂ ਦੇ, ਆਪਾਂ ਤੁਸੀਂ ਜਿਵੇਂ ਦੱਸਿਆ ਹੀ ਹੈ ਕਿ ਸੱਜਾ ਲਿਖਦਾ ਤਾਂ ਖੱਬਾ ਵਾਲਾ ਸੱਜਾ ਹੱਥ ਜੇ ਚੱਲਦਾ ਹੋਵੇ ਤਾਂ ਖੱਬਾ ਦਿਮਾਗ ਜਿਹੜਾ ਤੁਹਾਡੇ ਹਿੱਸਾ ਹੈਗਾ ਦਿਮਾਗ ਦਾ ਉਹ ਵੱਧ ਕਰਦਾ ਜੇ, ਉਹ ਯਾਨੀ ਉਹੀ ਕੰਟਰੋਲ ਕਰਦਾ ਜੇ। ਇਹਨਾਂ 'ਚ ਦੇਖਣ ਨੂੰ ਹੋਇਆ ਵੀ ਜਿਵੇਂ ਉਹ ਪੁੱਠੇ ਹੱਥ ਨਾਲ ਲਿਖਣ ਦੀ ਮੁਹਾਰਤ ਕਰਦਾ, ਜਿਵੇਂ ਮੈਂ ਦੱਸਿਆ ਸੀ ਕਿ ਰਚਨਾਤਮਕ ਬਿਰਤੀ ਇਹਨਾਂ 'ਚ ਵੱਧ ਹੁੰਦੀ ਹੈ, ਕੀਲਣ ਦੀ ਵੱਧ ਹੁੰਦੀ ਹੈ, ਭਾਸ਼ਣ ਕਿਰਿਆ ਵਿੱਚ ਜੀ ਇਹ ਬਾ ਕਮਾਲ ਹੁੰਦੇ ਨੇ, ਸੋ ਤਾਂ ਹੀ ਇਹ ਤੁਸੀਂ ਦੇਖ ਲਓ ਕਿੱਥੇ ਪਹੁੰਚਦੇ ਨੇ।
ਹੂੰ ਹੂੰ
ਫਿਰ ਇਹਨਾਂ ਵਿੱਚ ਦੇਖਣ ਚ ਆਇਆ ਕੁਝ ਕਿਸਮਾਂ ਦੀਆਂ ਖੇਡਾਂ ਵੀ ਇਹ ਕਮਾਲ ਦੀਆਂ ਕਰਦੇ ਸਨ।
ਓਕੇ।
ਹੁਣ ਉਹਨਾਂ ਵਿੱਚ ਸੀ ਇਹਨਾਂ ਨੇ ਦੇਖਿਆ ਕਿ ਬਾਕਸਿੰਗ ਤੇ ਫੈਂਸਿੰਗ ਦੋਨਾਂ ਵਿੱਚ ਖਬਚੂ ਲੋਕੀ ਜ਼ਿਆਦਾ ਐਕਸੈਲ ਕਰਦੇ ਦੇਖੇ ਗਏ।
ਹੂੰ
ਫਿਰ ਇਹਨਾਂ ਨੇ ਇਹ ਵੀ ਦੇਖਿਆ ਕਿ ਬੇਸਬਾਲ ਵਿੱਚ ਜਦੋਂ ਇਹ ਖੇਡਦੇ ਨੇ ਉਦੋਂ ਵੀ ਖਬਚੂ ਹੀ ਵੱਧ ਤਗੜੇ ਦੇਖਣ ਗਏ। ਫਿਰ ਤਾਂ ਅੱਗੋਂ ਜੀ ਇਹ ਦੇਖਿਆ ਗਿਆ ਕਿ ਇਹ ਕਮਾਲ ਦੀ ਗੱਲ ਇਹ ਦੇਖੋ ਜੀ, ਖਬਚੂ ਵੀ ਜਦੋਂ ਦੇਖਣ ਚ ਆਇਆ ਕਿ ਵੱਧਦੀ ਉਮਰ ਹੋ ਜਾਂਦੀ ਜੇ ਨਾ, ਯਾਨੀ ਸੱਤਰ ਤੋਂ ਉੱਪਰ, ਤਾਂ ਉਹ ਹੌਲੀ ਹੌਲੀ ਸੱਜਾ ਵੀ ਓਨਾ ਹੀ ਵਰਤਣ ਲੱਗ ਜਾਂਦਾ।
ਵਾਹ।
ਯਾਨੀ ਕੁਦਰਤ ਨੇ ਇਸ ਤਰ੍ਹਾਂ ਦਾ ਸਿਸਟਮ ਬਿਲਕੁਲ ਉਸੇ ਤਰ੍ਹਾਂ ਤੁਸੀਂ ਆਪ ਵੀ ਦੇਖਿਓ ਜੀ, ਜਦੋਂ ਨਾਰਮਲ ਸੱਜੇ ਹੱਥ ਵਾਲੇ ਵੀ ਵੱਧਦੀ ਉਮਰ ਨਾਲ ਇਹ ਸੋਚ ਲੈਂਦੇ ਨੇ ਵੀ ਇਹਦੇ ਨਾਲ ਬਹੁਤ ਕੰਮ ਕਰਦੇ ਹੀ ਰਹੇ ਆ ਸਾਰੀ ਉਮਰ, ਉਹ ਹੌਲੀ ਹੌਲੀ ਖੱਬਾ ਨਾਲ ਵਰਤਣਾ ਸ਼ੁਰੂ ਕਰ ਲੈਂਦੇ। ਸੋ ਇਹ ਕੁਦਰਤੀ ਕਮਾਲ ਜੇ ਦੇਖੋ ਜੀ ਕਿ ਆਪੇ
ਵੈਸੇ ਤਾਂ ਹਰਸ਼ਿੰਦਰ ਜੀ, ਜੋ ਜਿਵੇਂ ਪਹਿਲਾਂ ਅਸੀਂ ਗੱਲ ਕੀਤੀ ਵੀ ਜਿਹੜੇ ਰਾਈਟ ਹੈਂਡਡ ਨੇ, ਸੱਜੇ ਨਾਲ ਕੰਮ ਕਰਦੇ ਨੇ, ਉਹਨਾਂ ਦਾ ਖੱਬੇ ਪਾਸੇ ਦਾ ਦਿਮਾਗ ਪ੍ਰੋਮੀਨੈਂਟ ਹੈ, ਪਰ ਨਿਊਰੋ ਸਾਇੰਸ ਇਹ ਵੀ ਕਹਿੰਦੀ ਹੈ ਵੀ ਜਿਹੜੇ ਖੱਬੇ ਨਾਲ ਕੰਮ ਕਰਦੇ ਨੇ, ਮੋਰ ਦੈਨ ਪੰਜਾਹ ਪਰਸੈਂਟ ਵਿੱਚ ਉਹਨਾਂ ਦਾ ਖੱਬਾ ਹੀ ਜ਼ਿਆਦਾ ਕੰਮ ਕਰਦਾ।
ਬਿਲਕੁਲ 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 ਸਹੀ, ਬਿਲਕੁਲ ਸਹੀ ਕਹਿ ਰਹੇ ਹੋ।
ਜ਼ਰੂਰੀ ਨਹੀਂ ਵੀ ਸਾਰੇ ਸੱਜੇ ਕਰਦੇ ਨੇ।
ਫਿਰ ਇਹਨਾਂ ਵਿੱਚ ਜਿਹੜੀ ਹੋਰ ਇੰਗਲੈਂਡ ਵਿੱਚ ਖੋਜ ਹੋਈ ਲੱਭੀ ਜੀ ਕਿ ਸਾਰੇ ਪਾਸਿਓਂ ਤਾਂ ਵਧੀਆ ਹੈ ਹੀ ਭਾਈ, ਫਿਰ ਸਾਰੇ ਦੇ ਸਾਰੇ ਹੀ ਖਬਚੂ ਕਿਉਂ ਨਹੀਂ ਸੀ, ਯਾਨੀ ਅਸੀਂ ਸੱਜੇ ਪਾਸੇ ਤੇ ਕਿਉਂ ਲਿਖ ਰਹੇ ਹਾਂ।
ਹੂੰ
ਸੋ ਫਿਰ ਜੀ ਕੁਝ ਮਨੋਰੋਗੀ ਡਾਕਟਰਾਂ ਨੇ ਜੋ ਖੋਜ ਕੱਢੀ ਉਹਦੇ ਚ ਕਹਿੰਦੇ ਜੀ ਜਿਹੜੀ ਸਪਲਿਟ ਪਰਸਨੈਲਿਟੀ ਜੇ ਇਹਨਾਂ ਵਿੱਚ ਹੋਣ ਦੇ ਵੱਧ ਚਾਂਸ ਹੁੰਦੇ ਨੇ।
ਅੱਛਾ।
ਇਸੇ ਤਰ੍ਹਾਂ ਜੀ ਇਹਨਾਂ ਵਿੱਚ ਯਾਨੀ
ਆਮ ਭਾਸ਼ਾ ਜਿਹਨੂੰ ਸਕਿਜ਼ੋਫਰੇਨੀਆ ਕਿਹਾ ਜਾਂਦਾ।
ਬਿਲਕੁਲ, ਸੋ ਉਹ ਇੱਕੋ ਸ਼ਖਸੀਅਤ 'ਚ ਦੋ ਦੋ ਯਾਨੀ ਆਪਣੇ ਆਪ ਨੂੰ ਫਿੱਟ ਕਰ ਲੈਂਦੇ ਨੇ। ਫਿਰ ਇਹਨਾਂ 'ਚ ਦੇਖਿਆ ਗਿਆ ਭਾਵੇਂ ਇਹਨਾਂ ਦੀ ਸੋਚਣ, ਸਮਝਣ, ਰਚਨ ਦੀ ਕਿਰਿਆ ਬਹੁਤ ਕਮਾਲ ਦੀ ਹੁੰਦੀ ਜੇ, ਪਰ ਜਦੋਂ ਸੱਠ ਕੁ ਵਰੇ ਦੀ ਉਮਰ ਤੋਂ ਉੱਪਰ ਜਾਣ ਤਾਂ ਦੇਖਣ ਚ ਆਇਆ ਕਿ ਇਹਨਾਂ ਦੀ ਉਹ ਕਿਰਿਆ ਸੱਜੇ ਹੱਥ ਵਾਲਿਆਂ ਵਰਗੀ ਹੀ ਰਹਿ ਜਾਂਦੀ ਹੈ, ਯਾਨੀ ਓਨੀ ਵਧੀਆ ਨਹੀਂ ਰਹਿੰਦੀ।
ਹੂੰ
ਸੋ ਉਹਦੇ ਵਿੱਚ ਫਿਰ ਉਹ ਇਹਨਾਂ ਨੇ ਇਹ ਵੀ ਦੇਖਿਆ ਕਿ ਇਹ ਕਿਉਂਕਿ ਬਹੁਤ ਟਾਈਪ ਏ ਪਰਸਨੈਲਿਟੀ ਇਹਨਾਂ 'ਚ ਕਾਫੀ ਦੇਖੀ ਗਈ ਵੀ ਡੋਮੀਨੈਂਟ, ਅਸੀਂ ਉਹੀ ਰਾਜ ਕਰਨਾ ਜੀ, ਅਸੀਂ ਉਹੀ ਚੋਟੀ ਤੇ ਪਹੁੰਚਣਾ। ਸੋ ਇਹਨਾਂ
ਓਵਰ ਅਚੀਵਿੰਗ ਜਿਹੜੇ ਹੁੰਦੇ ਨੇ ਨਾ ਮੈਡੀਕਲ, ਵੈਸੇ ਤਾਂ ਦੇਖੋ ਟਾਈਪ ਏ ਪਰਸਨੈਲਿਟੀ ਹੁੰਦੀ ਹੈ, ਓਵਰ ਕੰਪੀਟੀਟਿਵ ਬੰਦੇ, ਉਹਨਾਂ ਨੂੰ ਹਰ ਤਰ੍ਹਾਂ ਦੀ ਬਿਮਾਰੀ, blood pressure, sugar, heart attack ਵੀ ਜ਼ਿਆਦਾ ਹੁੰਦਾ।
ਬਿਲਕੁਲ
ਪਰ ਰਿਜ਼ਲਟ ਇਹ ਵੀ ਦੱਸਦੇ ਨੇ ਕਿ ਜੇ ਹਾਰਟ ਅਟੈਕ ਹੋ ਜੇ ਨਾ, ਟਾਈਪ ਏ ਵਾਲੇ ਵਧੀਆ ਨਿਕਲ ਜਾਂਦੇ ਨੇ ਉਹਦੇ
ਜੀ, ਰਿਕਵਰ ਵੀ ਛੇਤੀ ਹੋ ਜਾਂਦੇ ਨੇ। ਸੋ ਇਹ ਦੇਖਣ ਚ ਆਇਆ ਜੀ ਕਿ ਇਹਨਾਂ ਨੂੰ ਗੁੱਸਾ ਵੀ ਫਿਰ ਬਹੁਤ ਛੇਤੀ ਆਂਦਾ ਜੇ, ਇਹਨਾਂ ਨੂੰ ਘਬਰਾਹਟ ਵੀ ਹੋ ਜਾਂਦੀ ਜੇ, ਯਾਨੀ ਜੇ ਮੈਂ ਨਾ ਜਿੱਤਿਆ, ਜੇ ਮੈਂ ਨਾ ਕੀਤਾ, ਸੋ ਉਹ ਘਬਰਾਹਟ, ਡਰ ਉਹ ਵੀ ਸਿਖਰ ਦਾ ਹੁੰਦਾ ਜੇ। ਤੇ ਇਹਨਾਂ ਵਿੱਚ ਇਹ ਵੀ ਦੇਖਣ ਚ ਆਇਆ ਕਿ ਇਹ ਇੱਕੋ ਚੀਜ਼ ਦੀ ਰੱਟ ਜ਼ਿਆਦਾ ਲਾਉਂਦੇ ਨੇ, ਯਾਨੀ ਹੁਣ ਆੜ ਜਿਵੇਂ ਗਰਾਰੀ ਅੜ ਗਈ ਤਾਂ ਉਸੇ ਤਰ੍ਹਾਂ ਆਹੀ ਆਹੀ ਇਹੀ, ਯਾਨੀ ਉਸੇ ਤੇ ਅੜੇ ਰਹਿੰਦੇ ਨੇ।
ਓਕੇ,
ਹੁਣ ਕਮਾਲ ਇਹ ਦੇਖੋ, ਚਿੰਪੈਂਜ਼ੀ ਤੇ ਖੋਜ ਕਰਕੇ ਦੇਖਿਆ ਵੀ ਉਹ ਵੀ ਸੱਜਾ ਹੱਥ ਹੀ ਵਰਤਦੇ ਨੇ, ਸੌਰੀ ਖੱਬਾ ਹੱਥ ਜ਼ਿਆਦਾ ਵਰਤਦੇ ਨੇ, ਉਹਨਾਂ ਨੇ ਇਹ ਦੇਖਿਆ।
ਹੂੰ
ਤੇ ਉਹਦੇ ਵਿੱਚ ਪਰ ਕਮਾਲ ਦੀ ਗੱਲ ਇਹ ਦੇਖੀ ਕਿ ਜਦੋਂ ਬਰੀਕ ਕੰਮ ਕਰਦੇ ਸਨ, ਯਾਨੀ ਆਪਣੇ ਬੱਚਿਆਂ ਦੀਆਂ ਜੂਆਂ ਕੱਢਣੀਆਂ, ਉਹ ਕਰਨੀਆਂ, ਉਦੋਂ ਸੱਜੇ ਨਾਲ ਕਰਦੇ ਸਨ।
ਵਾਹ,
ਮਤਲਬ ਉਹਨਾਂ ਨੇ ਦੇਖਿਆ ਵੀ ਪਾਵਰਫੁਲ ਕੰਮ ਜੇ ਮੈਂ ਕਰਨਾ ਤਾਂ ਮੇਰਾ ਖੱਬਾ ਜੇ, ਤੇ ਫਿਰ ਅਬ ਮਹੀਨ ਕੰਮ ਜਿਹੜਾ ਸੱਜਾ ਜੇ। ਮੈਂ ਕਮਾਲ ਦੱਸ ਦਿਆਂ ਜੀ, ਖੋਜੀਆਂ ਨੇ ਇਹ ਕਹਿ ਦਿੱਤਾ ਕਿ ਅਸੀਂ ਚਿੰਪੈਂਜ਼ੀ ਤੋਂ ਜੇ ਬਣੇ ਆ ਜਿਵੇਂ ਕਹਿੰਦੇ ਨੇ, ਤਾਂ ਭਾਈ ਇਹੀ ਤਬਦੀਲੀ ਸ਼ੁਰੂ ਹੋਈ ਜੇ ਜਿਹੜੀ ਤੁਸੀਂ ਹੌਲੀ ਹੌਲੀ ਇੱਧਰਲੇ ਪਾਸੇ ਕਿ ਸੱਜਾ ਵਰਤਣਾ ਸ਼ੁਰੂ ਕੀਤਾ ਮਹੀਨ ਕੰਮਾਂ ਲਈ, ਤੇ ਉਸ ਤਰ੍ਹਾਂ ਹੌਲੀ ਹੌਲੀ ਸਾਡੀ ਜੀਨ ਦੀ ਤਬਦੀਲੀ ਜਿਸ ਤਰੀਕੇ ਹੋਈ ਉਹਨੇ ਕਮਾਲ ਕਰ ਦਿੱਤਾ।
ਬਿਲਕੁਲ, ਤਾਂ ਇਹ ਨੱਬੇ ਪ੍ਰਤੀਸ਼ਤ ਜਿਹੜੇ ਹੁੰਦੇ ਨੇ ਉਹ ਰਾਈਟ ਹੈਂਡਡ ਹੁੰਦੇ ਨੇ। ਬਿਲਕੁਲ
ਬਿਲਕੁਲ। ਤੇ ਹੁਣ ਜੇ ਆਪਾਂ ਕੁਛ ਕੁ ਮੇਰਾ ਖਿਆਲ ਹੈ ਜਿਹੜੇ ਨਾਮਵਰ ਭਾਰਤੀਆਂ ਦੇ ਨਾਂ ਲੈ ਦਿਓ।
ਬਿਲਕੁਲ ਬਿਲਕੁਲ। ਇੱਕ ਤਾਂ ਦੇਖੋ ਦੋ ਵੱਡੇ ਵੱਡੇ ਸਾਡੇ ਕੈਪਟਨ ਰਹੇ ਨੇ, ਵੱਡੇ ਟੌਪ ਦੇ ਕ੍ਰਿਕਟਰ, ਸੌਰਵ ਗਾਂਗੁਲੀ ਤੇ ਸਚਿਨ ਤੇਂਦੁਲਕਰ, ਇਹ ਦੋਨੋਂ ਹੀ ਜਿਹੜੇ ਨੇ।
ਤੇ ਸਾਡੇ ਜੀ ਨਾਮਵਰ ਰਤਨ ਟਾਟਾ ਜੀ, ਜਿਨ੍ਹਾਂ ਨੇ ਕਮਾਲ ਹੀ ਕੀਤਾ ਟਾਟਾ ਮੈਮੋਰੀਅਲ ਹਸਪੀਟਲ ਬਣਾ ਕੇ। ਤੇ ਫਿਰ ਤੁਸੀਂ ਪਹਿਲਾਂ ਹੀ ਕਹਿਤਾ ਸੀ ਅਮਿਤਾਭ ਬੱਚਨ ਬਾਰੇ, ਅਭਿਸ਼ੇਕ, ਹਾਂਜੀ
ਬਿਲਕੁਲ, ਉਹਨਾਂ ਦੇ ਬੇਟੇ ਅਭਿਸ਼ੇਕ ਵੀ, ਕਪਿਲ ਸ਼ਰਮਾ ਫੇਮਸ ਜਿਹੜਾ ਤਾਂ ਕਪਿਲ ਸ਼ੋਅ ਕਰਦੇ ਨੇ। ਤੇ ਇਸੇ ਤਰੀਕੇ ਨਾਲ ਸੋਨਾਕਸ਼ੀ ਸਿਨਹਾ, ਬਸ
ਸੋਨਾਕਸ਼ੀ ਸਿਨਹਾ, ਸਨੀ ਲਿਓਨੀ ਵਗੈਰਾ ਵਰਗੇ ਤੁਸੀਂ ਢੇਰ ਦੇਖ ਸਕਦੇ ਹੋ। ਪਰ ਮੈਂ ਸਿਰਫ ਇਹਦੇ ਵਿੱਚ ਇੰਨਾ ਹੀ ਦੱਸਣਾ ਚਾਹ ਰਹੀ ਸੀ ਅੱਜ ਸਾਡੇ ਇਸ ਪ੍ਰੋਗਰਾਮ ਰਾਹੀਂ ਕਿ ਖੱਬਾ ਹੱਥ ਵਰਤਣ ਵਾਲਿਆਂ ਨੂੰ ਜਿਵੇਂ ਪੁਰਾਣੇ ਸਮਿਆਂ ਵਿੱਚ ਕੁਝ ਵੱਖ ਨਾਮ ਦੇ ਕੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਂਦੀਆਂ ਰਹੀਆਂ, ਪਰ ਇਹ ਜਿਸ ਤਰੀਕੇ ਨਾਮਵਰ
ਉਹਦਾ ਨਾਲ ਬਦਕਿਸਮਤ ਜੋੜ ਦੇਣਾ ਵੀ ਇਹਦੇ ਕਰਕੇ ਸਾਡੇ ਕਬੀਲੇ ਤੇ ਅਟੈਕ ਹੋ ਰਿਹਾ।
ਬਿਲਕੁਲ ਬਿਲਕੁਲ। ਤੇ ਅੱਜ ਦੇ ਪ੍ਰੋਗਰਾਮ ਦਾ ਮਕਸਦ ਇਹੋ ਸੀ ਕਿ ਅਸੀਂ ਜਿਸ ਸਦੀ 'ਚ ਪਹੁੰਚ ਚੁੱਕੇ ਹਾਂ, ਮਾਰਸ ਤੱਕ ਚਲੇ ਗਏ, ਅਜੇ ਵੀ ਅਸੀਂ ਕੇਸ ਇਹ ਦੇਖ ਰਹੇ ਹਾਂ ਜਿੱਥੇ ਨੂੰਹਾਂ ਜੋ ਖੱਬੇ ਹੱਥ ਵਾਲੀਆਂ ਘਰ ਪਹੁੰਚਦੀਆਂ ਨੇ, ਅੱਜ ਵੀ ਉਹਨਾਂ ਤੇ ਗੁਰਪਾਲ ਜੀ ਬੜੇ ਅਫਸੋਸ ਦੀ ਗੱਲ ਹੈ ਕਿ ਉਹ ਸਾਰੇ ਜੇ ਘਰ ਵਿੱਚ ਕੋਈ ਚੰਗੀ ਮਾੜੀ ਗੱਲ ਹੋ ਜਾਵੇ, ਮਾੜੀ ਦੀ ਸਾਰੀ ਉਹਦੇ ਉੱਤੇ ਹੀ ਲਾ ਦਿੱਤਾ ਜਾਂਦਾ ਹੈ ਕਿ ਇਹ ਇਹ ਖੱਬੇ ਹੱਥ ਨਾਲ ਕੰਮ ਕਰਦੀ ਹੈ ਤਾਂ ਇਹ ਚੀਜ਼ ਹੋ ਰਹੀ ਹੈ।
ਹੂੰ
ਸੋ ਮਕਸਦ ਸੀ ਦੱਸਣ ਦਾ ਕਿ ਖੱਬਾ ਹੋਏ ਜਾਂ ਸੱਜਾ ਹੋਏ, ਹੱਥ ਸਾਡੇ ਸਰੀਰ ਦੇ ਹੀ ਨੇ। ਇਸੇ ਤਰ੍ਹਾਂ ਅੱਖ ਸੱਜੀ ਜਾਂ ਖੱਬੀ ਇੱਕੋ ਜਿਹਾ ਹੀ ਕੰਮ ਕਰਦੀ ਜੇ ਸਾਡੇ ਵਾਸਤੇ। ਸੋ ਇਹ ਸਿਰਫ ਇੱਕ ਵੱਖ ਜੋ ਜੀਨ ਆਧਾਰਿਤ ਇੱਕ ਤਬਦੀਲੀ ਦੇਖੀਏ ਕਿ ਕਿਸ ਪਾਸੇ ਦਾ ਹੱਥ ਵਰਤਣਾ, ਪਰ ਉਹਦੇ ਨਾਲ ਜਿਵੇਂ ਅਸੀਂ ਦੱਸਿਆ ਕਿ ਬਹੁਤ ਸਾਰੀਆਂ ਚੰਗੀਆਂ ਚੀਜ਼ਾਂ ਵੀ ਹੁੰਦੀਆਂ ਨੇ ਜਿਹਦੇ ਵਿੱਚ ਦੋਨੋਂ ਹੱਥ ਵਰਤਣ ਵਾਲੇ ਵੀ ਕਮਾਲ ਦੇ ਅਸੀਂ ਦੇਖ ਚੁੱਕੇ ਹਾਂ, ਸਕੂਲਸ ਵਿੱਚ ਕਈ ਬੇਟੀਆਂ ਨੇ ਇਹੋ ਜਿਹਾ ਕਰਕੇ ਦਿਖਾਇਆ। ਸੋ ਇਹ ਸਿਰਫ ਇਹਨੂੰ ਇੱਕ ਨਾਰਮਲ ਜਿਹੀ ਤਬਦੀਲੀ ਹੋਈ ਗਿਣੋ, ਪਰ ਉਹਦੀ ਰਚਨਾਤਮਕ ਬਿਰਤੀ ਨੂੰ ਰੋਕ ਨਾ ਲਾਇਓ ਇਹ ਕਹਿ ਕੇ ਕਿ ਖੱਬੇ ਹੱਥ ਨਾਲ ਜਾਂ ਜਬਰੀ ਉਹਨੂੰ ਸੱਜੇ ਹੱਥ ਨਾਲ ਲਿਖਾਣਾ ਸ਼ੁਰੂ ਕਰੋ। ਸੋ ਮਕਸਦ ਸਿਰਫ ਇੰਨਾ ਹੀ ਸੀ, ਪਤਾ ਹੋਵੇ ਕਿ ਜਦੋਂ ਸਰੀਰ ਦੀ ਕੋਈ ਤਬਦੀਲੀ ਹੈ, ਕੁਦਰਤ ਨੇ ਉਹਦੇ ਵਿੱਚ ਆਪਣੀ ਕਾਰੀਗਰੀ ਕੀਤੀ ਹੁੰਦੀ ਹੈ। ਲਓ ਜੀ, ਲਈਏ ਫਿਰ ਇਜਾਜ਼ਤ।
ਨਹੀਂ, ਇੱਕ ਹੋਰ ਗੱਲ ਜੀ, ਦੇਖੋ ਕਈ ਵਾਰੀ ਨਾ ਕਹਿ ਦਿੰਦੇ ਨੇ ਕਿ ਹੱਥ ਦਾ ਖੱਬਾ ਹੈ ਤੁਹਾਡਾ ਸੱਜਾ, ਇਹ ਕਿਵੇਂ ਪਤਾ ਲੱਗੇ ਵੀ ਲੱਤ ਕਿਹੜੀ ਡੋਮੀਨੈਂਟ ਹੈ, ਸੱਜੇ ਕਿ ਖੱਬੇ?
ਹਾਂਜੀ।
ਤਾਂ ਗੱਲ ਬਿਲਕੁਲ ਸਿੰਪਲ ਹੈ ਜੀ, ਜਦੋਂ ਤੁਸੀਂ ਕੁਰਸੀ ਤੇ ਖੜੇ ਹੁੰਦੇ ਹੋ ਪਹਿਲਾ ਕਦਮ ਕਿਹੜਾ ਰੱਖਦੇ ਹੋ, ਸੱਜੀ ਲੱਤ ਕਿ ਖੱਬੀ ਲੱਤ? ਆਮ ਤੌਰ ਤੇ ਅਸੀਂ ਹਮੇਸ਼ਾ ਸੱਜੀ ਲੱਤ ਰੱਖਦੇ ਹਾਂ। ਤੇ ਜੇ ਕੋਈ ਹੌਲੀ ਜਿਹੀ ਆਵਾਜ਼ ਆਏ ਨਾ, ਖੱਬਾ ਕੰਨ ਕਰਕੇ ਸੁਣਨਾ ਜਾਂ ਸੱਜਾ ਕਰਕੇ ਸੁਣਨਾ, ਆਮ ਤੌਰ ਤੇ ਕੰਨ ਵੀ ਸਾਡਾ ਸੱਜਾ ਹੀ ਡੋਮੀਨੈਂਟ ਹੈ।
ਸੋ ਜੀ ਆਹ ਵੀ ਬਹੁਤ ਕਮਾਲ ਹੈ, ਸੁਣ ਲਿਓ ਜਦੋਂ ਕਦੇ ਨੇੜੇ ਹੋ ਕੇ ਸੁਣਨਾ ਪੈ ਰਿਹਾ ਕਿਹੜਾ ਕੰਨ ਅਗਾਂਹ ਕਰ ਰਹੇ ਹੋ ਪਹਿਲਾਂ, ਜਾਂ ਫਿਰ ਮੋਬਾਈਲ ਕਿਹੜੇ ਕੰਨ ਨੂੰ ਤੁਸੀਂ ਪਹਿਲਾਂ ਲਾਉਂਦੇ ਹੋ। ਜੇ ਇੱਧਰ ਲਾਉਂਦੇ ਹੋ ਭਾਈ ਤੁਸੀਂ ਵੀ ਅੱਧੇ ਕੁ ਖਬਚੂ ਹੀ ਹੋ, ਤੇ ਜੇ ਸੱਜੇ ਨੂੰ ਹਮੇਸ਼ਾ ਲਾਉਂਦੇ ਹੋ, ਲਓ ਜੀ ਤੁਹਾਡਾ ਕਮਾਲ ਜੇ। ਪਰ ਇਹਦੇ ਨਾਲੋਂ ਨਾਲ ਇੱਕ ਮੈਂ ਜਾਂਦੇ ਜਾਂਦੇ ਵਹਿਮ ਜ਼ਰੂਰ ਸੁਣਾ ਦਿਆਂ।
ਬਿਲਕੁਲ।
ਲਓ ਜੀ, ਗੱਲ ਇਹ ਹੋਈ ਸੀ ਕਿ ਬਹੁਤ ਸਾਰੀਆਂ ਤਾਂ ਨੂੰਹਾਂ ਦੀਆਂ ਅਬੋਰਸ਼ਨਸ ਤੱਕ ਹੁੰਦੀਆਂ ਰਹੀਆਂ ਕੁਝ ਸਾਲ ਪਹਿਲਾਂ ਤੱਕ, ਸਿਰਫ ਇਸ ਕਾਰਨ ਕਿ ਉਹ ਉੱਠ ਕੇ ਮੰਜੇ ਤੋਂ ਥੱਲੇ ਪੈਰ ਕਿਹੜਾ ਅਗਾਂਹ ਰੱਖਦੀ ਜੇ। ਤੇ ਉਹ ਉਦੋਂ ਹੀ ਹਟਿਆ ਜਦੋਂ ਬਹੁਤ ਸਾਰੀਆਂ ਜਿਹੜੀਆਂ ਬੇਟੀਆਂ ਦੇ ਇਸ ਕਾਰਨ ਅਬੋਰਸ਼ਨ ਉਹਨਾਂ ਨੂੰਹਾਂ ਦਾ ਕਰਾ ਦਿੱਤਾ ਗਿਆ ਕਿ ਬੇਟੀ ਹੈ ਵੀ ਆਹ ਕਦਮ ਇਹਨੇ ਅੱਗੇ ਚੁੱਕਿਆ, ਮੈਂ ਜਾਣ ਕੇ ਨਹੀਂ ਦੱਸ ਰਹੀ ਕਿਹੜਾ, ਵੀ ਆਹ ਕਦਮ ਇਹਨੇ ਉੱਠਦੇ ਸਾਰ ਰੱਖਿਆ ਤਾਂ ਅੰਦਰ ਪੇਟ 'ਚ ਕੁੜੀ ਹੋਏਗੀ, ਅਬੋਰਸ਼ਨ ਕਰਾ ਦਿੱਤੀ ਗਈ, ਨਿਕਲਿਆ ਉਹ ਬੇਟਾ ਜਦੋਂ ਅਬੋਰਸ਼ਨ ਹੋਈ।
ਹੂੰ
ਸੋ ਸ਼ੁਕਰ ਹੈ ਕਿ ਇਹ ਥੋੜਾ ਬਹੁਤ ਵਹਿਮ ਘਟਿਆ ਜੇ, ਮੁੱਕਿਆ ਤਾਂ ਨਹੀਂ, ਪਰ ਇਹਨਾਂ ਚੀਜ਼ਾਂ ਤੋਂ ਥੋੜਾ ਜਿਹਾ ਉਤਾਂਹ ਉੱਠੀਏ ਆਪਾਂ ਅੱਜ ਦੀ ਜ਼ਿੰਦਗੀ ਦੇ ਵਿੱਚ। ਹਕੀਕਤ 'ਚ ਕੁੜੀ ਹੋਏ ਜਾਂ ਮੁੰਡਾ ਹੋਏ, ਦੋਨੋਂ ਬਰਾਬਰ ਦੇ ਨੇ, ਪਰ ਹੁਣ ਅੱਗੇ ਤੋਂ ਧਿਆਨ ਰੱਖਿਓ ਤੁਹਾਡੇ ਆਲੇ ਦੁਆਲੇ ਕੌਣ ਜੇ ਜਿਹੜਾ ਖੱਬੇ ਹੱਥ ਦਾ ਹੈ, ਤੇ ਵੇਖਿਓ ਉਹਦੀ ਰਚਨਾਤਮਕ ਬਿਰਤੀ ਕਿੰਨੀ ਕੁ ਜੇ ਤੇ ਉਹ ਕੀ ਕਮਾਲ ਕਰ ਰਿਹਾ ਜੇ। ਤੇ ਫਿਰ ਨਾਲੋਂ ਨਾਲ ਚੇਤੇ ਰੱਖਿਓ ਜੀ ਕਿ ਕੁਝ ਕੁ ਚ ਜਿਹੜੇ ਮੈਂਟਲ ਡਿਸਆਰਡਰਸ ਅਸੀਂ ਦੱਸ ਚੁੱਕੇ ਹਾਂ, ਮਾਨਸਿਕ ਰੋਗ, ਸੋ ਉਹਨਾਂ ਦਾ ਵੀ ਖਿਆਲ ਜ਼ਰੂਰ ਰੱਖ ਲਿਓ। ਲਈਏ ਜੀ ਇਜਾਜ਼ਤ?
ਇਜਾਜ਼ਤ, ਬਿਲਕੁਲ ਜੀ।
ਸੋ ਜੀ ਖੁਸ਼ ਰਹੋ, ਆਬਾਦ ਰਹੋ, ਤੰਦਰੁਸਤ ਰਹੋ। ਨਵੀਂ ਖੋਜ ਸੀ, ਮਜ਼ੇਦਾਰ ਸੀ, ਤਾਂ ਹੀ ਸਾਂਝੀ ਕੀਤੀ ਜੇ, ਪਰ ਉਡੀਕ ਮੇਰਾ ਖਿਆਲ ਰਹੇਗੀ ਨਾ ਜੀ, ਸਾਨੂੰ ਲਿਖੋ ਮੈਸੇਜ ਵਿੱਚ ਕਿ ਤੁਹਾਡੇ ਘਰ ਵਿੱਚੋਂ ਕੌਣ ਖਬਚੂ ਏ ਤੇ ਕੀ ਕਮਾਲ ਕਰ ਚੁੱਕਿਆ ਏ। ਬਹੁਤ ਧੰਨਵਾਦ।